ਕੇ ਚੱਲਾਂਗੇ, 35.5 ਦੇ ਵਿੱਚ 2.5 ਇੰਚ ਵਿੱਚ ਪਾਵਾਂਗੇ ਤਾਂ 38 ਹੋ ਗਿਆ। ਹੁਣ ਇੱਕ ਮਾਰਕ ਤਾਂ ਤੁਸੀਂ ਨੇ ਇੱਥੋਂ ਕਰਨਾ, ਦੇਖੋ ਆਹ ਤਾਂ ਆਪਣੀ ਕਰੀਜ਼ ਆ ਗਈ। ਜੇ ਹੁਣ ਇਸ ਤਰੀਕੇ ਨਾਲ ਆਪਾਂ ਸਿੱਧਾ ਨਿਸ਼ਾਨ ਲਗਾ ਕੇ ਇੱਥੋਂ ਆਸਣ ਕੱਢਦੇ ਹਾਂ ਤਾਂ ਜਿਹੜੀ ਆਪਣੀ ਅੱਡੀ ਹੋਊਗੀ, ਮੰਨ ਲਓ ਪਿੱਛੋਂ ਗਿੱਟਾ ਕਹਿ ਦਿੰਦੇ ਆ ਜਿਵੇਂ ਆਪਾਂ, ਉਹ ਚੀਜ਼ ਉੱਚੀ ਚੱਕੀ ਜਾਊਗੀ। ਜੇ ਤੁਸੀਂ ਇਸ ਤਰ੍ਹਾਂ ਇੱਥੋਂ ਸਿੱਧਾ ਨਿਸ਼ਾਨ ਲਾ ਦੋਗੇ ਵੀ ਸਲਵਾਰ ਤੁਹਾਡੀ ਉੱਚੀ ਰਹੇ ਸੈਂਟਰ ਦੇ ਵਿੱਚੋਂ, ਪਰ ਆਪਣੀ ਅੱਡੀ ਆ ਜਿਹੜੀ ਉਹ ਵੀ ਨਹੀਂ ਨੰਗੀ ਹੋਣੀ ਚਾਹੀਦੀ, ਬਿਲਕੁਲ ਲੁਕੀ ਹੋਣੀ ਚਾਹੀਦੀ ਆ। ਤਾਂ ਤੁਸੀਂ ਨੇ ਕੀ ਕਰਨਾਗਾ, ਇਸ ਨਿਸ਼ਾਨ ਤੋਂ 4-5 ਇੰਚ ਐਕਸਟਰਾ ਨਿਸ਼ਾਨ ਉੱਪਰ ਲਾ ਲੈਣਾਗਾ। ਉਹ ਨਿਸ਼ਾਨ ਤੁਸੀਂ ਨੇ ਸਿੱਧਾ ਲਗਾਉਣਾ, ਦੇਖੋ ਇਸ ਤਰੀਕੇ ਨਾਲ ਬਿਲਕੁਲ। ਹੁਣ ਜਿਹੜਾ ਆਪਾਂ ਆਸਨ ਦੀ ਕਟਾਈ ਕਰਨੀ ਆ ਉਹ ਆਹ ਨਿਸ਼ਾਨ ਤੋਂ ਨਹੀਂ ਕਰਨੀ, ਆਪਾਂ ਨੇ ਇਸ ਨਿਸ਼ਾਨ ਤੋਂ ਕਰਨੀ ਆ। 10 ਇੰਚ ਦਾ ਆਪਾਂ ਨੇ ਨਿਸ਼ਾਨ ਲਾਉਣਾ, ਦੇਖੋ 10 ਇੰਚ ਦਾ ਨਿਸ਼ਾਨ ਲਾ ਲਿਆ। ਹੁਣ ਆਪਾਂ ਨੇ ਇੱਥੋਂ ਬਿਲਕੁਲ ਇਸ ਤਰ੍ਹਾਂ ਸਿੱਧਾ ਮਾਰਕ ਕਰ ਲੈਣਾ, ਦੇਖੋ ਬਿਲਕੁਲ ਹੀ ਸਟ੍ਰੇਟ ਲੁੱਕ ਦੇ ਵਿੱਚ ਸਲਵਾਰ ਆਊਗੀ, ਜੋ ਕਿ ਬਹੁਤ ਹੀ ਸੋਹਣੀ ਲੱਗਦੀ ਹੈ ਇਹ ਸਲਵਾਰ। ਇੱਥੋਂ ਆਪਾਂ ਨੇ ਸ਼ੇਪ ਦੇਣੀ ਆ ਆਹ ਮਾਰਕ ਤੋਂ, ਇਸ ਤਰ੍ਹਾਂ ਸਿੱਧੀ ਨਹੀਂ ਲੈ ਕੇ ਜਾਣੀ, ਇਹ ਆਪਾਂ ਨੇ ਇਸ ਤਰ੍ਹਾਂ ਗੁਲਾਈ ਦੇ ਵਿੱਚ, ਕਿਉਂਕਿ ਜਦੋਂ ਆਪਾਂ ਨੇ ਬਲ ਪਾਉਣੇ ਆ ਇਹਦੇ ਵਿੱਚ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਬਲ ਪਾਉਣ ਵੇਲੇ। ਤਾਂ ਤੁਸੀਂ ਇੱਥੋਂ ਮਾਰਕ ਕਰਕੇ ਦੇਖੋ ਇਹਦੀ ਕਟਾਈ ਕਰ ਦੇਣੀ ਆ, ਇੱਕਦਮ ਸਟ੍ਰੇਟ ਸਲਵਾਰ ਬਣੂਗੀ ਦੇਖੋ ਇਹ। ਹੁਣ ਜਿਹੜਾ ਆਪਾਂ ਨੇ ਆ ਮਾਰਕ ਕੀਤਾ ਇਸ ਨਿਸ਼ਾਨ ਤੋਂ ਉੱਪਰ ਸਲਵਾਰ ਦੀ ਕਟਿੰਗ ਕਰ ਦੇਣੀ ਹੈ। ਆ ਦੇਖੋ ਲੁੱਕ ਦੇ ਵਿੱਚ ਆਪਣੀ ਇਹ ਸਲਵਾਰ ਰੈਡੀ ਹੋਊਗੀ। ਲਾਈਨਿੰਗ ਲਾ ਕੇ ਤਾਂ ਬਹੁਤ ਸੋਹਣੀ ਲੁੱਕ ਆਊ ਤੇ ਆਪਾਂ ਸਲਵਾਰ ਨੂੰ। ਆ ਦੇਖੋ ਆ ਵਰਕ ਆ ਗਿਆ, ਕੋਈ ਜ਼ਿਆਦਾ ਘੇਰ ਨਹੀਂ, ਮੈਕਸਿਮਮ ਦੇਖੋ ਇਹਦਾ ਘੇਰ ਕਿੰਨਾ ਗਾ, 19 ਇੰਚ ਆ ਮੰਨ ਲਓ, 38 ਇੰਚ ਘੇਰ ਬਣੂਗਾ ਸਾਰਾ। 38 ਇੰਚ ਦੇ ਵਿੱਚ ਆਪਾਂ ਨੇ ਬਲ ਪਾਉਣੇ ਹੋਣਗੇ ਸਾਰੇ, 3-4 ਬਲ ਉਧਰ ਪੈਣਗੇ, 4 ਕੁ ਬਲ ਉਧਰ ਪੈਣਗੇ। ਹੁਣ ਆਪਾਂ ਇਹਦਾ ਬੈਲਟ ਦੀ ਕਟਿੰਗ ਕਰ ਦਾਂਗੇ। ਆ ਆਪਣੇ ਕੋਲੇ ਕੱਪੜਾ ਬਚਿਆ ਹੋਇਆ ਦੇਖੋ ਬੈਲਟ ਵਾਸਤੇ, 7 ਇੰਚ ਕਟਾਈ ਦਾ ਆਪਾਂ ਨੇ ਬੈਲਟ ਕੱਟਣਾਗਾ। ਥੋੜਾ ਜਿਹਾ ਡਿਫੈਕਟਡ ਇਧਰੋਂ ਪੀਸ ਆਪਾਂ ਤੇ ਇੱਕ ਸਾਈਡ ਤੋਂ ਲੈ ਲਾਂਗੇ ਇਹਨੂੰ। ਆਪਾਂ ਨੇ ਬੈਲਟ ਕਰਨਾਗਾ, ਜਿਵੇਂ 20 ਇੰਚ ਹਿੱਪ ਦੇ ਵਿੱਚੋਂ ਸ਼ਰਟ ਦੇ ਵਿੱਚੋਂ ਆਉਂਦਾ ਤਾਂ ਆਪਾਂ ਨੇ 22 ਇੰਚ ਤਿਆਰ ਦਾ ਬੈਲਟ ਲਾਵਾਂਗੇ, ਤਾਂ 23 ਇੰਚ ਕਟਾਈ ਦਾ ਬੈਲਟ ਕੱਟ ਲਾਂਗੇ ਆਪਾਂ, ਕਿਉਂਕਿ ਕੁਝ ਸਾਈਡਾਂ ਤੋਂ ਸਪੇਸ ਮਾਰਜਨ ਆਊਗਾ। ਆ ਦੇਖੋ ਹੁਣ ਆਪਾਂ ਨੇ ਆਹ ਚੀਜ਼ ਨੂੰ ਇਧਰੋਂ ਕਟਿੰਗ ਕਰਕੇ ਆਪਾਂ ਨੇ ਬੈਲਟ ਕੱਟ ਲੈਣਾ। 7 ਇੰਚ ਕਟਾਈ ਦਾ ਆਪਾਂ ਨੇ ਬੈਲਟ ਕੱਟ ਲੈਣਾ।
ਹਾਂਜੀ, ਇਹ ਆਪਾਂ ਨੇ ਸਲਵਾਰ ਦੇ ਬੈਕ। ਫਿਲਹਾਲ ਆਪਾਂ ਨੇ ਸਾਰੀ ਸਲਵਾਰ ਦੀ ਕਟਿੰਗ ਕਰ ਲਈ, ਦੇਖੋ ਸਟ੍ਰੇਟ ਸਲਵਾਰ ਦੀ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਣਾ। ਸਟ੍ਰੇਟ ਸਲਵਾਰ ਵਰਕ ਵਾਲੀ ਤੁਹਾਨੂੰ ਸਮਝ ਆਈ ਜਾਂ ਨਹੀਂ ਆਈ? ਉਹ ਲਾਈਨਿੰਗ ਨਹੀਂ ਲੈ ਕੱਟ ਦੂੰਗੀ ਲਾਈਨਿੰਗ।